ਨੀ ਰਮਨਦੀਪ, ਨੀ ਰਮਨਦੀਪ, ਕੀ ਕਰੀ ਜਾਂਦੇ? ਸੁਣਦੀ ਕਿਹੜਾ ਹੈਗੀ ਆ? ਸੁਣਦੀ ਸਾਂਦੀ ਨੀ ਗੀ। ਉਰੇ ਆ, ਕੀ ਕਰਦੀ ਆਂਗੀ? ਜਮਾ ਨੀ ਆਇਆ ਹੈਗਾ ਵੀ ਬੋਲ ਮਾਰੀ ਜਾਂਦੀ ਆ ਮੈਨੂੰ। ਕਦੋਂ ਦੀ ਲੱਗੀ ਆ ਮੈਂ ਬੋਲ ਮਾਰਨ। ਇੰਨਾ ਕਿੱਥੇ ਦਿਮਾਗ ਆਗਾ? ਜੇ ਇੰਨਾ ਦਿਮਾਗ ਹੋਵੇ, ਗੱਲਾਂ ਕਾਹਦੀਆਂ ਨੇ ਫਿਰ? ਉਰੇ ਆ, ਮੇਰੀ ਗੱਲ ਸੁਣ ਆ ਕੇ।
ਹਾਂ, ਮੈਂ ਕੀ ਆ?
ਘੰਟਾ ਹੋ ਗਿਆ ਤੈਨੂੰ ਬੋਲ ਮਾਰਦੀ ਨੂੰ, ਸੁਣ ਵੀ ਲਿਆ ਕਰ ਗੱਲ ਨੂੰ।
ਉਹ ਮੈਂ ਤਾਂ ਉਧਰ ਕੰਮ ਜੇ ਕਰੀ ਜਾਂਦੀ ਸੀ, ਭਾਂਡੇ ਮਾਂਜੀ ਜਾਂਦੀ ਸੀ।
ਲੈ ਨਿਸ਼ਾਨ ਨਿਸ਼ਾਨੀ ਲਾ ਇੱਧਰ, ਮਿਣ ਕੇ ਲਾ ਤੀਹ ਇੰਚ ਤੇ ਲਾ ਇੱਧਰੋਂ ਨਿਸ਼ਾਨੀ ਲਾ, ਚੱਕ ਲਾ, ਇੰਚੀ ਟੇਪ ਤਾਂ ਚੱਕ ਲਾ।
ਇੱਧਰ ਲਾਉਣੀ ਆ ਵੀ ਇੱਧਰ?
ਲਾ ਚੱਕ ਕੇ।
ਚੱਕ ਲਿਆ। ਕੀ ਤੇ ਲਾਉਣੀ ਆ ਇੱਧਰ?
ਕਿੱਧਰ ਲਾਈ ਜਾਂਦੀ ਹੈਗੀ?
ਹੋਰ ਕਿੱਧਰ ਲਾਉਣੀ ਸੀ?
ਉਧਰੋਂ ਲਾ, ਤੈਨੂੰ ਆਖੀ ਤਾਂ ਜਾਂਦੀ ਆ, ਇੱਧਰੋਂ ਲਾ ਚੱਕ ਕੇ ਨਿਸ਼ਾਨੀ।
ਇੱਧਰੋਂ ਲਾਉਣੀ ਆ ਇੱਧਰ?
ਨੀ ਲਾ ਲਾ, ਦਿਮਾਗ ਖਾਈ ਜਾਂਦੀ ਆ ਤੂੰ ਤਾਂ। ਇੱਧਰੋਂ ਲਾ ਲਾ, ਇੱਧਰੋਂ ਲਾਉਣੀ ਆ ਤੂੰ, ਲਾ ਲਾ ਦੇਖ ਕੇ। ਇੱਧਰ ਤੈਨੂੰ ਜਦੋਂ ਕਹੀ ਜਾਂਦੀ ਆ ਵੀ ਇੱਧਰੋਂ ਮੈਂ ਲਾ ਲਈ।
ਆ ਲਓ।
ਇੰਨਾ ਇੰਨਾ ਝਾਕ ਲਾਈਦਾ ਹੁੰਦਾ ਪਹਿਲਾਂ ਅਗਲੇ ਦੇ ਸੂਟਾਂ ਤੇ? ਦੇਖੀ ਲੈ, ਇਹ ਭੈੜਾ ਨਹੀਂ ਲੱਗੂਗਾ? ਇੰਨਾ ਇੰਨਾ ਝਾਕ ਲੱਗਿਆ ਹੋਇਆ, ਉਹ ਹੀ ਘਸਾ ਦਿੰਦੀ ਹੈਗੀ ਕਮਲਿਆਂ ਵਾਂਗੂ। ਤੂੰ ਮਾੜੀ ਜਿਹੀ ਨਿਸ਼ਾਨੀ ਲਾ, ਇੰਨਾ ਇੰਨਾ ਝਾਕ ਘਸਾਉਂਦੇ ਹੁੰਦੇ ਨੇਗੇ। ਲੰਨ ਪੁੱਤੇ ਤੇ ਬੁਰਾ ਲੱਗਦਾ ਹੈ ਇਹ, ਜਦੋਂ ਅਗਲਾ ਸੂਟ ਪਾਊਗਾ ਪਹਿਲੀ ਕਿਹੜਾ ਇਹ ਧੋ ਦੂਗਾ ਅਗਲਾ ਸੂਟ ਨੂੰ? ਇੰਨੇ ਨਾ ਝਾਕ ਲਾ ਦੇਣੇ ਆ।
ਫਿਰ ਇਹ ਤਾਂ ਵਿੱਚ ਹੀ ਆ ਜੂਗਾ ਇਹਦਾ ਸੋਨਾ ਤੇ ਹੁਣ।
ਵਿੱਚ ਕਿੱਥੇ ਆਜੂ? ਸਿੱਧੇ ਪਾਸੇ ਨਿਸ਼ਾਨੀ ਲਾਈ ਹੈ, ਵਿੱਚ ਕਿੱਥੋਂ ਆਜੂ? ਪੁੱਠਾ ਪਾਸਾ ਤਾਂ ਸੀਗਾ, ਵਿੱਚ ਤਾਂ ਹੈ ਵੀ ਨਹੀਂਗਾ। ਮਾੜੇ ਹਿਸਾਬ ਨਾਲ ਲੱਗਿਆ ਲਾਇਆ ਕਰ ਨਿਸ਼ਾਨੀ।
ਫਿਰ ਇਹਨਾਂ ਚੱਲ ਕੱਟਿਆ ਜਾਊਗਾ, ਸੋਨਾ ਚ ਆ ਜਾਊਗਾ।
ਹਾਂ, ਪਰ ਸਿੱਖ ਨਹੀਂ ਸਕਦੀ ਤੂੰ, ਨਹੀਂ ਸਿੱਖਦੀ ਕੱਪੜੇ ਕੁੱਪੜੇ। ਚੱਲ ਭੱਜ ਜਾ, ਕੰਮ ਕਰ ਆਪਦਾ। ਤੈਨੂੰ ਤੈਨੂੰ ਤੇਰੇ ਨੀ ਦਿਮਾਗ 'ਚ ਵੜਦੀ ਹੈਗੀ। ਜਾ ਭੱਗ ਜਾ, ਮੈਂ ਤਾਂ ਆਪੇ ਕੱਟ ਲੂੰਗੀ।
ਚੱਲ ਵੀ ਕਰ ਲੈਣੀ।
ਜਾ ਭੱਗ ਜਾ, ਕੰਮ ਕਰ ਲੈ। ਬਥੇਰਾ ਮੱਥਾ ਮਾਰਦੀ ਆ ਵੀ ਸਿੱਖ ਲੂਗੀ, ਸਿੱਖ ਲੂਗੀ, ਨਾ ਇਹ ਨਹੀਂ ਸਿੱਖ ਸਕਦੀ ਹੈਗੀ। ਲੈ ਚੱਕ ਕੇ ਆਲੂ ਲਿਆ। ਪਹਿਲਾਂ ਤਾਂ ਸੂਟ ਕੱਟਣ ਤੇ ਲੱਲਰ ਲਾਤਾ ਤੈਂ, ਹੁਣ ਆਲੂ ਲਿਆ। ਦਾਲ ਸਬਜ਼ੀ ਨਹੀਂ ਧਰਨੀ ਕੋਈ? ਆਲੂ ਲਿਆ ਕੇ ਦੇ ਦੇ, ਆਲੂਆਂ ਦੀ ਧਰ ਲੈਨੇ ਆ। ਹੋਰ ਦੇਖ ਲੈ, ਕਾਸੇ ਦੀ ਹੈਗੀ ਆ ਦਾਲ, ਧਰ ਲੈਨੇ ਕਾਸੇ ਦੀ। ਦੇਖ ਲੈ, ਸੁਣਦੀ ਕਿਹੜਾ ਹੈਗੀ ਆ? ਉਹ ਖੜੀ ਆ ਚੁੱਪ ਕਰੀ, ਜਮਾ ਨੀ ਸੁਣਦੀ, ਢੀਠ ਹੋਈ ਪਈ ਹੈਗੀ।
ਆਲੂ ਵੀ ਆਲੂ।
ਲਿਆਈ ਆਲੂ, ਲੈ ਆਲੂ ਲਿਆਈ ਆ, ਦੇਖੀ ਲੈ ਦੋ ਆਲੂ।
ਹੋਰ?
ਦੋ ਆਲੂਆਂ ਨਾਲ ਦਾਲ ਬਣਦੀ ਹੁੰਦੀ ਆ?
ਫਿਰ ਬਹੁਤ ਨੇ ਵੀ ਇੰਨੇ ਹੁਣ, ਹੋਰ ਕੀ।
ਨਹੀਂ ਭਾਈ, ਜਿੰਨੀ ਕਹਿੰਦੀ ਹੈ ਗੱਲ ਉਨੀ ਕੀ ਕਰਦੀ ਹੈ। ਦੋ ਆਲੂ ਕਹਿਤਾ ਲਿਆ ਦੇ, ਦੋ ਹੀ ਲਿਆ ਦੇ। ਵੀ ਤੂੰ ਵੱਧ ਵੀ ਪਾ ਲਿਆ ਦਾਲ ਨੂੰ, ਦੋ ਆਲੂ ਹੀ ਬਣਨਗੇ। ਹੋਰ ਤੈਨੂੰ ਐ ਨੀ ਪਤਾ ਵੀ ਲਸਣ ਗੰਢਾ ਵੀ ਪਊਗਾ ਮਸਾਲੇ 'ਚ?
ਲਿਆ ਮੈਂ ਲਿਆ ਦਿੰਦੀ ਆ।
ਹੋਰ ਲਸਣ ਗੰਢਾ ਵੀ ਪਊਗਾ ਮਸਾਲੇ 'ਚ। ਮੁੰਡੇ ਦਾ ਉਹ ਨੀ ਧਿਆਨ ਰੱਖਦੀ, ਉਹ ਦੇਖ ਲਾ, ਚੁੱਲ੍ਹੇ ਨਾਲ ਸਾਰਾ ਦਿਨ ਚੁੱਲ੍ਹੇ 'ਚ ਲੱਗਿਆ ਰਹਿੰਦਾ। ਇਹਨੂੰ ਚੱਕ ਕੇ ਪਰੇ ਸਾਂਭ ਦੇ, ਚੁੱਲ੍ਹੇ ਨੂੰ ਢੱਕ ਦੇ। ਲੈ ਮਿੱਟੀ ਖਾਂਦਾ, ਮੂੰਹ ਇਹ ਲਾ ਲੈਂਦਾ ਹੈਗਾ, ਖਾਈ ਜਾਂਦਾ ਖੜਾ ਮਿੱਟੀ, ਸੁੰਡ ਪੈ ਜਾਣਗੇ। ਉਧਰ ਮੈਨੂੰ ਲੱਗਦਾ ਟੂਟੀ ਚੱਲੀ ਜਾਂਦੀ ਹੈ।
ਆ ਲੈ, ਹੁਣ ਤਾਂ ਚਾਰ ਲਿਆ ਤੇ।
ਆਲੂ ਤਾਂ ਚਾਰ ਲਿਆ ਤੇ ਲਸਣ ਗੰਢਾ ਕਿਹਾ ਸੀ ਤੈਨੂੰ।
ਫਿਰ ਮੈਂ ਲਿਆ ਦੂੰਗੀ ਉਹ ਵੀ ਹੁਣ, ਪਹਿਲਾਂ ਇਹਨਾਂ ਨੂੰ ਤਾਂ ਚੀਰ ਲਓ।
ਫਿਰ ਗੇੜੇ ਗੇੜੇ ਲਾਈ ਜਾ ਕਰ, ਆ ਜਾ ਕਰ, ਵਗ ਜਾ ਕਰ, ਆ ਜਾ ਕਰ, ਵਗ ਜਾ ਕਰ, ਗੇੜੇ ਲਾਈ ਜਾ।
ਮੈਂ ਫਿਰ ਉਹ ਵੀ ਲਿਆ ਦਿੰਦੀ ਆ।
ਸਾਰਾ ਦਿਨ ਇਹੀ ਕੰਮ ਚੱਲੂਗਾ ਬਸ ਫਿਰ। ਦਾਲ ਸਬਜ਼ੀ ਤਾਂ ਤੂੰ ਸਾਨੂੰ ਫਿਰ ਖਵਾਈ ਖੜੀ ਆ, ਰੋਟੀ ਤਾਂ ਬਣਾ ਕੇ। ਰੋਟੀ ਤਾਂ ਗਿਆਰਾਂ ਵੱਜ ਜਾਣਗੇ ਐਂ ਗੇੜੇ ਲਾਉਂਦੀ ਦੇ, ਇੱਕ ਇੱਕ ਚੀਜ਼ ਲਿਆਉਂਦੀ ਦੇ।
ਦੋ ਤਿੰਨ ਗੇੜ ਤਾਂ ਆਲੂਆਂ ਲਾਤੇ। ਦੇਖ ਲੈ ਤੇਰੀ ਮਾਂ ਵੇ ਮੁੰਡਿਆ, ਉਹ ਮੈਨੂੰ ਲੱਗਦਾ ਟੂਟੀ ਉੱਥੇ ਚੱਲੀ ਜਾਂਦੀ, ਚੁੱਲ ਚੁੱਲ ਹੋਈ ਜਾਂਦਾ ਗਾ। ਮੈਨੂੰ ਲੱਗਦਾ ਇੱਧਰ ਟੂਟੀ ਚੱਲੀ ਜਾਂਦੀ। ਪਾਣੀ ਦੀ ਨੀ ਭੋਰਾ ਹੋ ਰੱਖਦੇ ਹੈਗੇ ਵੀ ਇਹੀ ਪਾਣੀ ਨੂੰ ਦੇਖੀ ਤੂੰ ਦੁਨੀਆ ਤਰਸੂਗੀ। ਨਹੀਂ ਆ ਜਾ, ਘੰਟਾ ਹੋ ਗਿਆ। ਨਹੀਂ ਮੈਂ ਮਰ ਜਾਣੀ, ਨਹੀਂ ਆਉਂਦੀ।
ਆ ਲਓ ਵੀ ਲਸਣ ਗੰਢਾ ਆ ਵੀ ਛਿੱਲਦਾ ਹੁਣ।
ਹੁਣ ਇੱਕ ਦੋ ਗੇੜਾ ਹੋਰ ਲਾ ਦੀ।
ਹੋਰ।
ਚੰਗਾ, ਉਹ ਟੂਟੀ ਦੇਖ, ਪਤਾ ਨੀ ਕਿੱਥੇ ਖੜਕਾ ਹੋਈ ਜਾਂਦਾ, ਕਿ ਕਿਹਨੇ ਛੱਡੀ ਹੈਗੀ। ਦੇਖ ਜਾ ਕੇ, ਦੇਖ ਜਾ ਕੇ ਟੂਟੀ।
ਦੇਖਾਂ ਕਿਹੜੀ? ਓਹੋ, ਮੈਂ ਕਿਹੜਾ ਛੱਡੀ ਆ ਇਹ, ਊਂ ਹੀ ਨਾਲ ਲਾਈ ਜਾਂਦੇ ਹੋ ਮੇਰਾ।
ਹਾਂ, ਹੋਰ ਕਿਹਨੇ ਛੱਡਤੀ ਉਹ?
ਹੋਰ ਹੁਣ ਮੈਂ ਕਿਹੜਾ ਛੱਡੀ ਆ ਰੋਟੀ ਇਹ ਹੁਣ?
ਹੈਂ, ਮਾੜੀ ਮੋਟੀ ਪਾਣੀ ਦੀ ਬਚਤ ਕਰ ਲਿਆ ਕਰੋ। ਇਹੀ ਪਾਣੀ ਨੂੰ ਦੇਖੀ ਤੂੰ ਬੂੰਦ ਬੂੰਦ ਨੂੰ ਦੁਨੀਆ ਤਰਸੂਗੀ ਆਉਣ ਵਾਲੇ ਜ਼ਮਾਨੇ 'ਚ। ਹੁਣ ਤਾਂ ਪਾਣੀ ਇੰਨਾ ਨਾ ਡੋਲਦੀ ਹੈ ਦੁਨੀਆ, ਨਾਲੀਆਂ ਭਰੀਆਂ ਜਾਂਦੀਆਂ ਨੇ ਪਾਣੀ ਦੀਆਂ, ਇੰਨਾ ਇੰਨਾ ਪਾਣੀ ਡੋਲਦਾ ਗਾ। ਹੁਣ ਤਾਂ ਕਿਰਸ ਹੀ ਨਹੀਂ ਕਰਦੀਆਂ ਪਾਣੀ ਦੀ, ਇੰਨਾ ਇੰਨਾ ਉਹ ਕਰਦੀਆਂ ਨੇ, ਡੋਲਦੀਆਂ ਨੇ। ਮਾੜਾ ਮੋਟਾ ਦੇਖ ਕੇ ਇਹੋ ਜਿਹਾ ਕੰਮ ਤਾਂ ਚੱਲ ਮੁੰਡੇ ਨੇ ਛੱਡਤੀ, ਉਹਦਾ ਨਾ ਨਿਆਣਾ ਹੈਗਾ ਬੱਚਾ, ਉਹਨੂੰ ਕੀ ਪਤਾ। ਤੇ ਤੂੰ ਦੇਖ ਕੇ ਤਾਂ ਆਪਾਂ ਕੰਮ ਕਰਦੇ ਆਂਗੇ ਵੀ ਆਹ ਬੱਚੇ ਨੇ ਕੰਮ ਖਰਾਬ ਕਰਤਾ।
ਫਿਰ ਮੈਂ ਤਾਂ ਉਧਰ ਕੰਮ ਕਰੀ ਜਾਂਦੀ ਸੀ, ਹੁਣ ਮੈਨੂੰ ਕੀ ਪਤਾ ਹੈਗਾ ਟੂਟੀ ਛੱਡੀ ਦਾ ਹੁਣ।
ਪਤਾ ਧਿਆਨ ਚਾਰ ਸਪੇਰੇ ਕੰਨ ਪਤਾ ਐਂ ਰੱਖੇ ਤੇਜ਼। ਦੇਖੀ ਬੂ ਮੈਂ ਮਰ ਜਾ, ਦੁੱਧ ਪਾ ਕੇ ਖਾਲੀ ਭਾਂਡਾ ਦੁੱਧ ਵਾਲਾ ਵਿੱਚ ਹੀ ਫਰਿੱਜ ਦੇ ਪਿਆ ਗਾ। ਨਹੀਂ ਮੈਂ ਮਰ ਜਾ, ਲੈ ਦੇਖਾਂ ਫਰਿੱਜ 'ਚ ਜਮੇ ਨੀ ਉਹ ਕਰਦੀ ਹੈਗੀ। ਬੂ ਲਿਬੜੇ ਲਿਬੜੇ ਭਾਂਡੇ ਕਿਵੇਂ ਉਹ ਕਰੇ ਪਏ ਨੇਗੇ। ਆਹ ਇੱਕ ਦਾਲ ਵਾਲੀ ਕੌਲੀ ਪਈ ਆ, ਲੈ ਬੂ ਮੈਂ ਮਰ ਜਾ। ਚੀਜ਼ ਜਦੋਂ ਮੁੱਕ ਜਾਂਦੇ, ਭਾਂਡੇ ਖਾਲੀ ਹੁੰਦੇ ਨੇ, ਉਹਨੂੰ ਕੱਢ ਤਾਂ ਦਿਆ ਕਰ ਫਰਿੱਜ ਚੋਂ। ਫਰਿੱਜ 'ਚ ਤਾਂ ਨੀ ਰੱਖਣੇ ਹੁੰਦੇ ਹੈਗੇ। ਜਮਾਂ ਕੁੱਡਰ ਆ, ਕੀ ਕਰੀਏ, ਸਮਝਾ ਸਮਝਾ ਹੰਭ ਗਈ ਮੈਂ ਤਾਂ, ਇਹ ਨੀ ਸਮਝਦੀ ਹੈਗੀ। ਉਰੇ ਆ, ਨੀ ਮੇਰੀ ਗੱਲ ਸੁਣ, ਉਰੇ ਆ, ਆ ਭੱਜ ਕੇ ਮੇਰੀ ਗੱਲ ਸੁਣ ਲਾ ਕੇ। ਤੇ ਆ ਆ ਦੁੱਧ ਵਾਲੇ ਭਾਂਡੇ ਖਾਲੀ ਆ, ਦੇਖੀ ਲਿਬੜੀ ਘਿਓ ਦੀ ਕੌਲੀ।
ਹਾਂ ਵੀ। ਇਹ ਤਾਂ ਵੀ ਨਿਰਵੈਰ ਨੂੰ ਪਾਇਆ ਸੀਗਾ ਦੁੱਧ, ਥੋੜਾ ਰਹਿੰਦਾ ਸੀਗਾ ਵਿੱਚ ਇਹਦੇ।
ਫਿਰ ਨਵੈਰ ਨੂੰ ਪਾਇਆ ਤੀ, ਕੱਢ ਕੇ ਬਾਹਰੇ ਧਰ ਦੇ ਇਹਨੂੰ, ਵਿੱਚ ਹੀ ਲਿਬੜਿਆ ਭਾਂਡਾ ਫਰਿੱਜ 'ਚ ਧਰਤਾ ਤੇ ਆ ਘਿਓ
ਫਿਰ ਮੈਂ ਕਿਹਾ ਦੁੱਧ ਹੁਣ ਡੋਲਣਾ ਥੋੜੀ ਹੈਗਾ ਹੁਣ, ਫਿਰ ਮੈਂ ਜਿਹੜਾ ਕੁੱਟ ਰਹਿੰਦਾ ਸੀ ਪਾਈਤਾ ਸੀਗਾ ਬਾਅਦ ਚੋਂ।
ਦੁੱਧ 'ਚ ਕਿੱਥੇ ਆ ਦਿਖਾਈ ਲੈ, ਇਹ 'ਚ ਦੁੱਧ ਕਿੱਥੇ ਆ? ਲਿਬੜਿਆ ਭਾਂਡਾ ਧਰਤਾ। ਤੇ ਆ ਘਿਓ ਵਾਲੀ ਕੌਲੀ ਵਾਲੇ 'ਚ ਮਾੜਾ ਮੋਟਾ ਘਿਓ ਆ, ਤੂੰ ਰੋਟੀ 'ਚ ਫੇਰ ਲੈ, ਆਟੇ ਤੇ ਫੇਰ ਦੇ, ਗੁੰਨੇ ਹੋਏ ਆਟਾ ਵਿੱਚ ਫੇਰ ਕੇ ਤੇ ਉਧਰ ਧਰ।
ਫਿਰ ਮੈਂ ਕਿਹਾ ਜੇ ਰੋਟੀ ਬਣਾਉਂਗੀ ਚਲੋ ਉਹਦਾ ਚੋਪੜ ਦੂੰਗੀ ਇਹ ਕੱਢ ਕੇ ਹੁਣ।
ਬਾਹਲਾ ਭਾਈ ਕੰਮ ਉਹ ਕਰਦੇ, ਫਰਿੱਜ ਭਰਿਆ ਪਿਆ ਇਹੋ ਜਿਹੇ ਭਾਂਡਿਆਂ ਨਾਲ। ਚੱਕ ਪਰ ਇਹਨਾਂ ਨੂੰ ਸਿੱਟ। ਹਮ। ਹਾਏ ਹਾਏ, ਨੀ ਮੇਰਾ ਤਾਂ ਸਿਰ ਬਹੁਤ ਦੁਖਦਾ ਗਾ ਅੱਜ ਤਾਂ, ਇੰਨਾ ਸਿਰ ਤੜਕੇ ਦੀ ਲੱਗਿਆ ਚੋਈ ਕੰਮ ਦੀ ਪੂਰੀ ਨਹੀਂ ਪਾਉਂਦੀ ਹੈਗੀ। ਕੀ ਕਰਾਂ ਮੈਂ, ਕਹਿ ਕਹਿ ਕੇ ਕੰਮ ਕਰਾਉਣਾ ਕਾਮਲਿਆਂ ਵਾਂਗੂ, ਹਰੇਕ ਕੰਮ ਕਹਿ ਕੇ, ਹਰੇਕ ਕੰਮ, ਇੰਨਾ ਸਿਰ ਦੁਖਦਾ। ਨੀ ਰਮਨਦੀਪ, ਕੀ ਕਰਦੀ ਹੈਗੀ? ਨੀ ਮੇਰਾ ਤਾਂ ਸਿਰ ਘੁੱਟ ਆ ਕੇ, ਹਾਏ ਹਾਏ, ਮੇਰਾ ਤਾਂ ਇੰਨਾ ਸਿਰ ਦੁਖਦਾ ਗਾ। ਆ ਜਾ ਕੇ ਨਾ ਸਿਰ ਘੁੱਟ ਦੇ ਬਿੰਦ, ਆਰਾਮ ਆ ਜਾਊਗੀ।
ਹਾਂ ਵੀ ਕੀ ਹੋ ਗਿਆ?
ਮੈਂ ਤਾਂ ਪੈਣੀ ਆ ਗਈ ਹੁਣ ਕੀ, ਮੈਂ ਤਾਂ ਸਿਰ ਦੁਖੀ ਜਾਂਦਾ ਗਾ, ਸਿਰ ਘੁੱਟ ਦੇ, ਘੁੱਟ ਦੇ ਨੀ, ਵਾਹਲਾ ਦੁਖਦਾ ਗਾ।
ਲੈ ਮੈਂ ਕੁੱਟ ਦਿੰਨੀ ਆ। ਲੈ ਮੰਮੀ ਤਾਂ ਹੁਣ ਟਿਕ ਗਈ, ਸੌਂ ਗਈ। ਆਪਾਂ ਤਾਂ ਹੁਣ ਜਾਂਦੇ ਆ, ਆਪਾਂ ਨੀ ਰਹਿੰਦੇ ਹੈਗੇ ਹੁਣ ਇੱਥੇ। ਕੱਪੜੇ ਪਾਉਣੀ ਆ ਮੈਂ ਤਾਂ, ਉਹਦੇ ਟੋਕੀ ਜਾਂਦੇ ਆ ਸਾਰਾ ਦਿਨ ਮੈਨੂੰ। ਕਦੇ ਕੁਛ ਕਹਿ ਤਾ, ਕਦੇ ਕੁਛ ਕਹਿ ਤਾ, ਹਟਦੇ ਨੀ ਹੈਗੇ ਸਾਰਾ ਦਿਨ। ਕਦੇ ਉਹ ਕੰਮ ਤੇ ਟੋਕਤਾ, ਕਦੇ ਉਹ ਤੇ ਟੋਕਤਾ। ਆਪਾਂ ਤਾਂ ਆਪਦੇ ਕੱਪੜੇ ਪਾ ਕੇ ਜਾਂਦੇ ਹੈਗੇ। ਹਮ। ਮੈਂ ਮੁੜੀ ਰਹਿੰਦੀ ਹੈਗੀ ਹੁਣ ਇੱਥੇ। ਨਾਲ ਤਾਂ ਸਾਰਾ ਦਿਨ ਕੰਮ ਕਰੋ ਇੱਥੇ, ਨਾਲੇ ਸਾਰਾ ਦਿਨ ਟੋਕਾ ਟਕਾਈ ਉਹ ਕਰੋ ਇਹਨਾਂ ਦੀ। ਹਮ, ਮੈਂ ਕਿਉਂ ਰਵਾਂ ਹੁਣ ਇੱਥੇ?
ਚੱਲ ਇੰਨੇ ਕੱਪੜੇ ਬਹੁਤ ਹੋ ਗਏ।
ਆਹ ਕੀ ਕਰਦੀਆਂ ਨੀ?
ਮੈਂ ਤਾਂ ਜਾਣੀ ਆ ਵੀ ਮੈਂ ਮੁੜੀ ਰਹਿੰਦੀ ਹੈਗੀ ਇੱਥੇ ਹੁਣ।
ਤੇ ਜਾਨੀ ਆ ਗਈ, ਕੱਪੜੇ ਇਕੱਠੇ ਕਰ ਲਏ ਤੇ ਜਾਣ ਨੂੰ ਦੱਸ ਇੱਥੇ ਤੈਨੂੰ ਕੀ ਉਹ ਹੋਇਆਗਾ, ਜਾਨੀ ਆ ਗਈ ਤਾਂ ਹੈਂ?
ਹੋਰ ਹੁਣ ਸਾਰੀਆਂ ਗੱਲਾਂ ਤੇ ਟੋਕੀ ਜਾਂਦੇ ਹੋਗੇ ਮੈਨੂੰ ਬਾਰ ਬਾਰ, ਨਾਲ ਤਾਂ ਮੈਂ ਸਾਰਾ ਦਿਨ ਕੰਮ ਕਰੀ ਜਾਂਦੀ ਹੈਗੀ।
ਕਿ ਜਾਨੀ ਕਾਹਤੋਂ ਆ ਗਈ? ਟੋਕੀ ਜਾਨੀ ਆ ਤੈਨੂੰ ਮੈਂ ਟੋਕਦੀ ਆ, ਮੈਂ ਤੇਰੇ ਚੰਗੇ ਵਾਸਤੇ ਹੀ ਟੋਕਦੀ ਆ। ਹੈਂ, ਪਹਿਲਾਂ ਤੂੰ ਇਹ ਗੱਲ ਸੁਣ ਮੇਰੀ ਤੇ ਤੂੰ ਮੈਂ ਤੈਨੂੰ ਟੋਕਿਆ ਕਾਹਦੇ ਵਾਸਤੇ ਦੱਸ ਪਹਿਲਾਂ ਮੈਨੂੰ ਤਾਂ ਕਾਹਤੇ ਟੋਕਿਆ?
ਹੂੰ। ਕਦੇ ਕੁਛ ਕਰਤਾ, ਕਦੇ ਕੁਛ, ਕਦੇ ਕੱਪੜੇ ਗਲਤ ਕਰਾਤੇ, ਕਦੇ ਉਹ ਫਰਿੱਜ 'ਚ ਉਹ ਕਰਾਤਾ, ਭਾਂਡੇ ਰੱਖੇ ਪਏ ਨੇਗੇ।
ਨਾ ਟੂਟੀ ਖੁੱਲੀ ਚੱਲੀ ਜਾਂਦੀ ਤੀ, ਟੂਟੀ ਖੁੱਲੀ ਚੱਲੀ ਜਾਂਦੀ ਸੀਗੀ, ਪਾਣੀ ਡੁੱਲੀ ਜਾਂਦਾ ਸੀ, ਉਹ ਮਾੜੀ ਗੱਲ ਤੀ ਕਿ ਚੰਗੀ ਗੱਲ ਸੀਗੀ?
ਫਿਰ ਮੈਂ ਕਿਹੜਾ ਛੱਡੀ ਹੈਗੀ, ਮੈਨੂੰ ਪਤਾ ਹੁੰਦਾ ਮੈਂ ਉਹਦੀ ਬੰਦ ਕਰ ਦਿੰਦੀ।
ਹੈਂ, ਤੈਂ ਛੱਡੀ ਨੀ, ਜਵਾਕ ਨੇ ਛੱਡੀ ਆ, ਦੇਖ ਕੇ ਤੂੰ ਬੰਦ ਤਾਂ ਕਰ ਸਕਦੀ ਆ।
ਫਿਰ ਮੇਰਾ ਧਿਆਨ ਨਹੀਂ ਗਿਆ ਉਧਰ, ਮੈਂ ਉਧਰ ਕੰਮ ਕਰੀ ਜਾਂਦੀ ਸੀ, ਭਾਂਡੇ ਭੁੰਡਿਆਂ ਤੇ ਮਾਰੀ ਜਾਂਦੀ ਸੀ।
ਧਿਆਨ ਆਪਾਂ ਰੱਖਦੇ ਆਂਗੇ, ਸਾਰੇ ਪਾਸੇ ਧਿਆਨ ਰੱਖਦਾ ਬੱਚਾ ਕਿੱਧਰ ਗਿਆ, ਕੀ ਕਰਦਾ ਫਿਰਦਾ। ਫਰਿੱਜ ਦੇ ਵਿੱਚ ਤੂੰ ਦੁੱਧ ਮੁੰਡੇ ਨੂੰ ਪਾ ਕੇ ਸੀਸੀ 'ਚ ਦੇਤਾ, ਜਿਹੜਾ ਘੁੱਟ ਘੁੱਟ ਕੁ ਦੁੱਧ ਆ, ਲਿਬੜਿਆ ਭਾਂਡਾ ਸਾਡਾ ਛੱਡਤਾ, ਕਦੇ ਘਿਓ ਵਾਲਾ ਲਿਬੜਿਆ ਭਾਂਡਾ ਧਰ ਦਿੰਦੀ। ਇਹ ਇਹ ਮੈਂ ਤੈਨੂੰ ਚੰਗੀਆਂ ਗੱਲਾਂ ਹੀ ਸਿਖਾਉਣੀ ਆ, ਮਾੜੀਆਂ ਗੱਲਾਂ ਨਹੀਂ ਸਿਖਾਉਂਦੀ।
ਫਿਰ ਮੈਂ ਦੁੱਧ ਸੀ ਉਹ ਥੋੜਾ, ਮੈਂ ਕਿਹਾ ਫਿਰ ਐਂ ਕਹਿ ਦੇਣਗੇ ਵੀ ਡੋਲਦਾ ਦੁੱਧ, ਵੀ ਸਾਰਾ ਦੁੱਧ ਡੋਲਦਾ ਇਹਨੇ।
ਉਹਨੂੰ ਭਾਂਡੇ ਨੂੰ ਬਾਹਰੇ ਕੱਢ ਕੇ ਧਰ ਦੇ, ਬਾਹਰੇ ਕੱਢ ਕੇ। ਇਹ ਟੋਕਾ ਟਕਾਈ ਨਹੀਂ ਮੰਨ, ਇਹ ਇਹਨੂੰ ਸਮਝ ਤੂੰ, ਇਹ ਟੋਕਾ ਟਕਾਈ ਨਹੀਂ ਹੈਗੀ, ਇਹ ਤਾਂ ਤੈਨੂੰ ਸਮਝਾਉਣਾ। ਮੈਂ ਤਾਂ ਤੈਨੂੰ ਹੁਣ ਸਮਝਾਉਣੀ ਹੈਗੀ, ਦੂਜਾ ਤੈਨੂੰ ਕੋਈ ਨਹੀਂ ਸਮਝਾਉਂਦਾ ਹੈਗਾ, ਦੂਜਾ ਤਾਂ ਤੈਨੂੰ ਪੁੱਠੀਆਂ ਮੱਤਾਂ ਹੀ ਦੇਊਗਾ, ਘਰ 'ਚ ਪਾਟਕ ਹੀ ਪਾਊਗਾ। ਤੂੰ ਮੰਨਣੀ ਆ ਮੰਨ ਲਾ, ਨਹੀਂ ਮੰਨਣੀ ਨਾ ਮੰਨ, ਜਾਣਾ ਵਗ ਜਾ, ਸਾਡੇ ਕਿੰਨੀ ਤਾਂ ਕਿਵੇਂ ਕਰ।
ਫਿਰ ਮੈਂ ਸਾਰਾ ਦਿਨ ਥੋੜਾ ਹੁੰਦੀ ਆ ਟੋਕਾ ਟਕਾਈ, ਇੱਕ ਦਿਨ ਹੋ ਗਿਆ, ਦੋ ਦਿਨ ਹੋ ਗਿਆ, ਹੁਣ ਇਹਦਾ ਸਾਰੇ ਦੇ ਕਿੰਨੇ ਦਿਨਾਂ ਦੀ ਗੱਲ।
ਹੈਂ, ਤੂੰ ਟੋਕਾ ਟਕਾਈ ਤੇ ਫਿਰ ਤੂੰ ਨਾ ਗਲਤੀਆਂ ਨਾ ਕਰ। ਗਲਤੀਆਂ ਕਿਉਂ ਕਰਦੀ ਹੈਗੀ? ਗਲਤੀਆਂ ਕਰ ਦਿੰਦੀ ਹੈਗੀ ਤੇ ਨਾਲੇ ਉੱਤੋਂ ਮੰਨਦੀ ਨਹੀਂ ਹੈਗੀ।
ਫਿਰ ਜੇ ਮੈਂ ਸਹੀ ਕਰਤਾ ਉਹ ਚ ਵੀ ਇਹਨੂੰ ਚੜ ਦਿੰਦੇ ਆ, ਜੇ ਉਹ ਨਾ ਕੀਤਾ ਫਿਰ ਉਹ ਚ ਵੀ ਕੱਢ ਦਿੰਦੇ ਆ।
ਹਾਂ, ਸਹੀ ਨਹੀਂ ਕ- ਸਹੀ ਨੂੰ ਮੈਂ ਕਿਵੇਂ ਕਹੂੰ? ਮੇਰਾ ਦਿਮਾਗ ਹਿੱਲਿਆ, ਮੈਂ ਤੈਨੂੰ ਸਹੀ ਨੂੰ ਕਹੂੰਗੀ? ਸਹੀ ਨੂੰ ਨਹੀਂ ਮੈਂ ਕਹਿੰਦੀ ਹੈਗੀ। ਧਰ ਦੇ ਇੱਥੇ ਕੱਪੜੇ, ਧਰ ਚੱਕ ਕੇ ਧਰ ਦੇ ਅਲਮਾਰੀ 'ਚ ਕੱਪੜੇ,
ਨਾ ਵੀ ਮੈਂ ਨਹੀਂ ਰਹਿੰਦੀ ਰਹਿੰਦੀ, ਮੈਂ ਤਾਂ ਜਾਣੀ ਹੈਗੀ, ਮੈਂ ਮੁੜੀ ਰਹਿੰਦੀ ਗੀ।
ਜਾਂ ਧਰ ਕੱਪੜੇ ਅਲਮਾਰੀ 'ਚ ਇੱਥੇ।
ਮੈਂ ਤਾਂ ਜਾਊਂਗੀ, ਮੈਂ ਨਹੀਂ ਰਹਿੰਦੀ।
ਆ ਜਾ ਇੱਧਰ, ਰੋਟੀ ਬਣਾ ਲਾ, ਦੇ ਰੋਟੀ ਬਣਾ ਕੇ। ਆ ਜਾ ਭੱਜੇ।
ਮੈਨੂੰ ਤਾਂ ਆਉਂਦਾ ਨਹੀਂ ਹੈਗਾ ਬਣਾਉਣਾ, ਮੈਂ ਨਹੀਂ ਰਹਿੰਦੀ ਹੈਗੀ ਇੱਥੇ, ਮੈਂ ਤਾਂ ਜਾਣੀ ਹੈਗੀ ਆਪਦਾ।
ਹਾਂ, ਕਿੱਧਰ ਚੱਕ ਲਿਆ ਝੋਲਾ?
ਮੈਂ ਤਾਂ ਜਾਣੀ ਹੈ ਵੀ।
ਕਿ ਜਾਨੀ ਕਾਹਤੋਂ ਆ ਗਈ?
ਹੋਰ ਹੁਣ ਮੈਂ ਨਹੀਂ ਰਹਿੰਦੀ, ਮੈਂ ਤਾਂ ਜਾਣੀ ਆ।
ਚੰਗਾ ਜਾ ਤੂੰ, ਮੈਂ ਕਰਦੀ ਆਂ ਤੇਰੇ ਪਿਓ ਨੂੰ ਫੋਨ। ਤੂੰ ਤਾਂ ਮਗਰੋਂ ਜਾਵੇਂਗੀ, ਪਹਿਲਾਂ ਤੇਰਾ ਪਿਓ ਹੀ ਆਊਗਾ।
ਚੰਗਾ ਵੀ ਮੇਰੇ ਡੈਡੀ ਨੂੰ ਫੋਨ ਨਾ ਲਾਵਾਂ।
ਕਿਉਂ ਲਾ ਦਿੰਨੀ ਆ ਹੁਣ?
ਹੋਰ ਬਸ ਇਹ ਮੈਂ ਸੋਚ ਲਿਆ, ਗਲਤੀਆਂ ਮੇਰੇ 'ਚ ਹੀ ਹੈਗੀਆਂ।
ਨਾ ਕਰਿਆ ਕਰ ਨਿੱਕੀਆਂ ਨਿੱਕੀਆਂ ਗਲਤੀਆਂ, ਤੈਨੂੰ ਮੈਂ ਹੀ ਸਮਝਾਊਂ, ਤੈਨੂੰ ਦੂਜਾ ਨਹੀਂ ਸਮਝਾਉਂਦਾ।
ਹੋਰ
ਜੇ ਕੋਈ ਦੂਜੀ ਆਊਗੀ
ਹੋਰ ਮੈਂ ਤੂੰ ਹੀ ਮੇਰੀ ਮਾਂ ਤੂੰ ਹੀ ਮੈਨੂੰ ਕਵੇਂਗੀ, ਮਾਂ ਪਿਓ ਕਹਿੰਦਾ ਹੁੰਦਾ ਹੈਗਾ, ਫਿਰ ਹੋਰ ਕੌਣ ਕਹਿੰਦਾ ਹੁੰਦਾ ਹੈਗਾ?
ਫਿਰ ਮੈਂ ਤੈਨੂੰ ਚੰਗੀ ਮੱਤ ਦਿੰਨੀ ਆ। ਨਿੱਕੀ ਨਿੱਕੀਆਂ ਗੱਲਾਂ ਕਿਸੇ ਨੂੰ ਦੱਸ ਸਕਦੀ ਆਂ, ਇਹ 'ਚ ਤੇਰੀ ਬੇਇੱਜ਼ਤੀ ਹੈ, ਤੈਨੂੰ ਮੈਂ ਸਮਝਾਉਣੀ ਆ।
ਹਮ।
ਹੈਂ, ਚੱਲ ਸਿਆਣੀ ਬਣ ਕੇ ਰਿਹਾ ਕਰ, ਜਾਂ ਰੋਟੀ ਟੁੱਕ ਬਣਾ ਲਾ, ਕਰ ਲਾ ਕੰਮ ਤੇ ਧਰ ਦੇ ਝੋਲਾ ਇੱਥੇ, ਮਾਰ ਝੋਲਾ ਚਲਾ ਕੇ।
ਚੰਗਾ ਵੀ ਚੱਲ ਅੱਗੇ ਤੋਂ ਵਧੀਆ ਕਰਿਆ ਕਰੂੰਗੀ, ਨਹੀਂ ਕਰਦੀ ਹੈਗੀ।